ਓ ਇੱਕ ਮਨੂਵਾਦ, ਦੂਜਾ ਪੂੰਜੀਵਾਦ ਹੈ, ਮੁੱਢ ਤੋਂ ਹੀ ਦੋਹਾਂ ਛੇੜਿਆ ਫਸਾਦ ਹੈ।
ਜੀ, ਡਾਕਟਰ ਸਾਹਿਬ, ਸਾਰੇ ਹੀ ਸਾਥੀ ਜਿਹੜੇ ਸ਼ਮਾ ਰੋਸ਼ਨ ਦੀ ਜਿਹੜੀ ਕਰਨ ਜਾ ਰਹੇ ਆ। ਧੰਨਵਾਦ ਡੀਡੀ ਹੀਰ।
ਜੇ ਤਾਂ ਛੋਟੀ ਜਿਹੀ ਕਿਤਾਬ ਮੇਰੇ ਹੱਥ ਆਈ, ਉਹ ਕਿਤਾਬ ਸੀ ਦੀਵਾਨ ਚੰਦ ਹੀਰ। ਤੇ ਜਦੋਂ ਪਿੰਡ ਖੋਲ੍ਹ ਕੇ ਦੇਖਿਆ ਕਿ ਪਿੰਡ ਬਾਠ ਕਲਾਂ, ਤੇ ਮੈਂ ਉਹ ਕਿਤਾਬ ਚੁੱਪ ਚਪੀਤੇ ਝੋਲੇ 'ਚ ਪਾ ਕੇ ਥੱਲੇ ਪੜ੍ਹਨ ਲਈ ਬੈਠ ਗਈ। ਰਾਤ ਦੇ ਬਾਰਾਂ ਵੱਜ ਗਏ ਮੈਨੂੰ ਕਿਤਾਬ ਪੜ੍ਹਦੇ, ਤੇ ਖੁਸ਼ੀ ਨਾਲ ਮਨ ਗਦਗਦ ਉੱਠਿਆ ਕਿ ਮੇਰੇ ਤੋਂ ਪਹਿਲਾਂ ਵੀ ਇੱਥੇ ਕੋਈ ਪਹੁੰਚਿਆ ਹੋਇਆ। ਇਸ ਪਲੇਟਫਾਰਮ ਤੇ ਡਾਕਟਰ ਸੌਰੀ ਦੀਵਾਨ ਚੰਦ ਹੀਰ ਜੀ ਪਹੁੰਚੇ ਹੋਏ ਆ। ਮੈਂ ਉਹਨਾਂ ਬਾਰੇ ਬਹੁਤ ਪਤਾ ਕੀਤਾ, ਬਟ ਮੈਨੂੰ ਨਹੀਂ ਪਤਾ ਲੱਗਿਆ, ਤੇ ਅੱਜ ਉਹਨਾਂ ਦੇ ਪਰਿਵਾਰ ਦੇ ਮੈਂਬਰ ਨੂੰ ਮਿਲ ਕੇ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਕਿ ਇੱਥੇ ਮੈਨੂੰ ਦੀਵਾਨ ਚੰਦ ਹੀਰ ਵੀ ਮਿਲ ਗਏ। ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਹ ਮਾਣ ਦਿੱਤਾ, ਇਹ ਸਨਮਾਨ ਦਿੱਤਾ, ਇਹਦੇ ਲਈ ਸੱਚੀਓ।
ਪੜ੍ਹਾਈ ਕੀਤੀ ਹੋਈ ਆ, ਅਸੀਂ ਉਹਨਾਂ ਦਾ ਵੀ ਸਨਮਾਨ ਕਰਨਾ ਚਾਹੁੰਦੇ ਹਾਂ। ਜੇਕਰ ਉਹ ਇੱਥੇ ਹੈ ਤੇ ਸਟੇਜ ਤੇ ਜ਼ਰੂਰ ਆਵੇ। ਔਰ ਅਗਲੀ ਕਾਰਵਾਈ ਸਾਡੀ ਭੈਣ ਏਕਤਾ ਉਹ ਆਪ ਜੀ ਨੂੰ ਸਾਂਝੀ ਕਰਨਗੇ। ਸੱਦੇ ਨੂੰ ਕਬੂਲਦੇ ਹੋਏ ਆਪਣਾ ਜਿਹੜਾ ਚੰਡੀਗੜ੍ਹ ਤੋਂ ਆਪਣੇ ਪਿੰਡ ਬਾਠ ਕਲਾਂ ਵਿੱਚ ਪਹੁੰਚੇ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਸਾਡੀ ਭੈਣ ਕਿਰਨ ਕਿਰਨ ਬਾਲਾ, ਡਾਟਰ ਆਫ ਜਸਵੰਤ ਰਾਏ, ਜੇਕਰ ਉਹ ਵੀ ਇੱਥੇ ਹੈ ਤੇ ਉਹ ਵੀ ਆਵੇ। ਉਸ ਉਸ ਭੈਣ ਦਾ ਵੀ ਅਸੀਂ ਸਨਮਾਨ ਕਰਨਾ ਚਾਹੁੰਦੇ ਹਾਂ, ਕਿਉਂਕਿ ਉਹ ਵੀ ਗੁਰੂ ਨਾਨਕ ਯੂਨੀਵਰਸਿਟੀ ਵਿੱਚ ਜਿਹੜੀ ਪ੍ਰੋਫੈਸਰ ਦੀ ਜੋਬ ਤੇ ਲੱਗੇ ਹੋਏ ਆ।
ਨ- ਨਸ਼ਿਆਂ ਦਾ ਜੋ ਕਰਨ ਵਪਾਰ, ਹਾਕਮ ਦੇ ਨੇ ਉਹ ਜੋਟੀ ਪਰ। ਨਸ਼ਿਆਂ ਦੇ ਨੇ ਜੋ ਵੱਡੇ ਵਪਾਰੀ, ਹਾਕਮਾਂ ਦੇ ਨਾਲ ਰੱਖਦੇ ਯਾਰੀ। ਦੇਖੋ ਸਰਕਾਰਾਂ ਦਾ ਪ੍ਰਬੰਧ, ਠੇਕੇ ਖੁੱਲ੍ਹੇ, ਪੜ੍ਹਾਈਆਂ ਬੰਦ, ਸਮਗਲਰ ਘੁੰਮਦੇ ਫਿਰਨ ਸੰਗ।
ਚਾਹਾਂਗੀ ਗੁਰਪ੍ਰੀਤ ਕੌਰ, ਪੰਜਵੀਂ ਜਮਾਤ, ਸਰਕਾਰੀ ਪ੍ਰਾਇਮਰੀ ਸਕੂਲ ਮਹੀਮ ਤੋਂ, ਜੋ ਕਿ ਇੱਕ ਕਵਿਤਾ ਪੇਸ਼ ਕਰਨ ਜਾ ਰਹੇ ਨੇ ਨਸ਼ਿਆਂ ਉੱਤੇ। ਸੋ ਤਾੜੀਆਂ ਮਾਰ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ।
ਅਸੀਂ ਬਹੁਤ ਬਹੁਤ
ਚਾਚੇ, ਤਾਏ ਤੇ ਛੋਟੇ ਛੋਟੇ ਪਿਆਰੇ ਬੱਚੇ, ਅੱਜ ਇਹ ਪਲੇਟਫਾਰਮ ਮੈਨੂੰ ਬਹੁਤ ਲੰਮੀ ਉਡੀਕ ਤੋਂ ਬਾਅਦ ਪ੍ਰਾਪਤ ਹੋਇਆ। ਪਿੰਡ ਦੇ ਸਕੂਲ ਤੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੱਕ ਦੇ ਸਫ਼ਰ ਦੇ ਦੌਰਾਨ ਬਹੁਤ ਮਾਣ ਸਨਮਾਨ ਪ੍ਰਾਪਤ ਹੋਏ, ਪਰ ਅੱਜ ਸਨਮਾਨ ਦੀ ਖੁਸ਼ੀ 'ਚ ਮੇਰੇ ਪੈਰ ਨਹੀਂ ਭੁੰਜੇ ਲੱਗਦੇ ਪਏ, ਕਿਉਂਕਿ ਇਹ ਸਨਮਾਨ ਮੈਨੂੰ ਮੇਰੇ ਘਰ ਨੇ ਦਿੱਤਾ, ਮੈਨੂੰ ਮੇਰੇ ਪਿੰਡ ਨੇ ਦਿੱਤਾ। ਤੁਹਾਡਾ ਕਿਹੜੇ ਸ਼ਬਦਾਂ ਦੇ ਨਾਲ ਸ਼ੁਕਰੀਆ ਕਰਾਂ, ਉਹਦੇ ਲਈ ਅੱਜ ਸਾਰੇ ਸ਼ਬਦ ਮੇਰੇ ਲਈ ਛੋਟੇ ਪੈਂਦੇ ਪਏ ਆ। ਤੇ ਅੱਜ ਇਸ ਪਲੇਟਫਾਰਮ ਤੇ ਜੇ ਮੈਨੂੰ ਮੌਕਾ ਮਿਲਿਆ ਤੇ ਸਭ ਤੋਂ ਪਹਿਲਾਂ ਸ਼ੁਕਰੀਆ ਮੈਂ ਆਪਣੇ ਬਾਪ ਦਾ ਕਰਨ ਜਾ ਰਹੀ ਹਾਂ, ਕਿਉਂਕਿ ਉਸ ਬੰਦੇ ਨੇ ਕਿਸੇ ਦੀ ਪਰਵਾਹ ਕੀਤਿਆਂ ਬਿਨਾਂ ਮੈਨੂੰ ਇਹ ਅਸਮਾਨ ਖੁੱਲ੍ਹਾ ਛੱਡ ਦਿੱਤਾ ਤਾਂ ਜੋ ਮੈਂ ਇਸ ਅਸਮਾਨ 'ਚ ਉਡਾਰੀਆਂ ਭਰ ਸਕਾਂ। ਤੇ ਅੱਜ ਮੈਂ ਤੁਹਾਨੂੰ ਦੱਸ।
ਉਹ ਕਰਨਗੇ ਔਰ ਉਹਨਾਂ ਦੇ ਨਾਲ ਸਾਡੇ ਪਿੰਡ ਦੇ ਮਾਣਯੋਗ ਕੁਲਵਿੰਦਰ ਕੁਮਾਰ ਅਹੀਰ ਜੀ, ਸਰਪੰਚ ਅਹ, ਸਾਬਕਾ ਸਰਪੰਚ ਸ਼ਿਵ ਕੁਮਾਰ ਲਾਲੀ ਜੀ, ਬਾਬਾ ਜੀ, ਡਾਕਟਰ ਸਾਹਿਬ, ਸਾਰੇ ਸਾਥੀ ਜਿਹੜੇ ਸ਼ਮਾ ਰੋਸ਼ਨ ਦੀ ਜਿਹੜੀ ਕਰਨ ਜਾ ਰਹੇ ਆ। ਧੰਨਵਾਦ ਡੀਡੀ ਹੀਰ ਸਾਹਿਬ। ਔਰ ਨਾਲ ਹੀ ਜਿਹੜੀ ਸਟੇਜ ਦੀ ਜਿਹੜੀ ਪੰਜਾਬੀ ਯੂਨੀਵਰਸਿਟੀ ਜਿਹੜੀ ਬਹੁਤ ਵੱਡੀ ਇੱਕ ਯੂਨੀਵਰਸਿਟੀ ਆ, ਉਹਦੇ ਵਿੱਚ ਜਿਹੜੀ ਲੈਕਚਰਰ ਦੀ ਜੌਬ ਕਰ ਰਹੇ ਆ ਔਰ ਸਾਡੇ ਪਿੰਡ ਲਈ ਜਿਹੜੀ ਬਹੁਤ ਬਹੁਤ ਮਾਣ ਵਾਲੀ ਗੱਲ ਆ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ।
ਸੋ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ ਸੁਖਰਾਜ ਕੌਰ, ਡਾਟਰ ਆਫ ਗੁਰਦਿਆਲ ਸਿੰਘ। ਮੈਂ ਕਮੇਟੀ ਮੈਂਬਰਾਂ ਨੂੰ ਬੇਨਤੀ ਕਰਦੀ ਹਾਂ ਕਿ ਉਹ ਸਟੇਜ ਤੇ ਆਉਣ।
ਤੁਸੀਂ ਹੋ ਯੁੱਗ ਦੇ ਪੁਰਸ਼ ਮਹਾਨ, ਤੁਸੀਂ ਵਧਾਈ ਦੇਸ਼ ਦੀ ਸ਼ਾਨ, ਤੁਸੀਂ ਭਾਰਤ ਦਾ ਸੰਵਿਧਾਨ ਬਣਾਇਆ, ਨੀਚਾਂ ਨੂੰ ਤੁਸੀਂ ਉੱਚ ਬਿਠਾਇਆ, ਤੁਸੀਂ ਭਾਰਤ ਦਾ ਸੰਵਿਧਾਨ ਬਣਾਇਆ, ਨੀਚਾਂ ਨੂੰ ਤੁਸੀਂ ਉੱਚ ਬਿਠਾਇਆ, ਤੁਸੀਂ ਹੋ ਸਾਡੇ ਵੀਰ ਦਾਤਾ, ਵਿੱਦਿਆ ਦੇ ਤੁਸੀਂ ਮਹਾਨ ਗਿਆਤਾ, ਸਾਨੂੰ ਮਿਲਿਆ ਬਾਬਾ ਸਾਹਿਬ ਦਾ ਮਾਣ, ਤੁਸੀਂ ਹੋ ਯੁੱਗ ਦੇ ਪੁਰਸ਼ ਮਹਾਨ, ਤੁਸੀਂ ਵਧਾਈ ਦੇਸ਼ ਦੀ ਸ਼ਾਨ, ਤੁਸੀਂ ਹੋ।
ਜ਼ੋਰਦਾਰ ਤਾੜੀਆਂ ਲਾਓ। ਇਹ ਸਾਡੀ ਭੈਣ ਜਿਹੜੀ ਪੀ ਐਚ ਡੀ ਕਰ ਰਹੀ ਆ।
ਜੈ ਭੀਮ, ਜੈ ਭਾਰਤ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਤੁਹਾਡੇ ਸਭ ਦਾ ਸਭ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦੀ ਹਾਂ।
ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਅ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਐਜੂਕੇਸ਼ਨਲ ਵੈਲਫੇਅਰ ਸੁਸਾਇਟੀ ਵੱਲੋਂ ਇਹ ਜੋ ਪ੍ਰੋਗਰਾਮ ਹੈ, ਸੋ ਸਾਡੇ ਵੱਲੋਂ ਸਾਰੇ ਹੀ ਨਗਰ ਨਿਵਾਸੀਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਇਸ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣ ਲਈ, ਲਿਖਾਉਣ ਲਈ ਅ, ਸਾਰੇ ਸਮਾਜ ਨੂੰ ਬੇਨਤੀ ਕਰਦੇ ਹਾਂ। ਸੋ ਅਸੀਂ ਇੱਕ ਵਾਰ ਫਿਰ ਸਾਰੇ ਹੀ ਆਏ ਹੋਏ ਨਗਰ ਨਿਵਾਸੀਆਂ ਦਾ ਤੇ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਲੈ ਕੇ ਭੀਮ ਰਾਓ ਨੇ ਦਿੱਤੇ, ਲੈ ਕੇ ਭੀਮ ਰਾਓ ਨੇ ਦਿੱਤੇ ਸਾਨੂੰ ਹੱਕ ਬਰਾਬਰ ਦੇ। ਹੱਕ ਬਰਾਬਰ ਦੇ, ਹੱਕ ਬਰਾਬਰ ਦੇ, ਹੱਕ ਬਰਾਬਰ ਦੇ।
ਹੋ ਜਿੱਤੇ ਬੜੇ ਮੁਕੱਦਮੇ ਭਾਰੇ, ਕਰਕੇ ਕੇਸ ਵਿਰੋਧੀ ਹਾਰੇ। ਤਨ ਤੇ ਕਸ਼ਟ ਅਨੇਕਾਂ ਝੱਲੇ, ਬੱਲੇ ਮਨੂਵਾਦ ਤੇ ਹੱਲੇ। ਤਨ ਤੇ ਕਸ਼ਟ ਅਨੇਕਾਂ ਝੱਲੇ, ਬੱਲੇ ਮਨੂਵਾਦ ਤੇ ਹੱਲੇ। ਤਿੱਖੇ ਤੀਰ ਜਿਗਰ ਤੇ ਚੱਲੇ, ਬਾਬਰ ਹੱਥ ਸੀ ਜਾਬਰ ਦੇ, ਲੈ ਕੇ ਬਾਬਾ ਸਾਹਿਬ।
ਜੈ ਭੀਮ, ਜੈ ਭਾਰਤ। ਅੱਜ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਨ ਪਿੰਡ ਬਾਠ ਕਲਾਂ ਦੇ ਵਿੱਚ ਜਿਹੜਾ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਇਹ ਪ੍ਰੋਗਰਾਮ ਹਰ ਸਾਲ ਜਿਹੜਾ ਮਨਾਇਆ ਜਾਂਦਾ ਆ ਔਰ ਬੱਚਿਆਂ ਦੇ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਬੱਚਿਆਂ ਦੇ ਜਿਹੜੇ ਸਨਮਾਨ ਔਰ ਜਿਹੜੇ ਗੁ- ਬਾਬਾ ਸਾਹਿਬ ਦੇ ਵਿਚਾਰਧਾਰਾ 'ਤੇ ਜਿਹੜੀ ਵਿਚਾਰ ਚਰਚਾ ਕੀਤੀ ਜਾਂਦੀ ਆ ਔਰ ਸਾਰੇ ਹੀ ਅ, ਵਿਸ਼ਵ ਦੇ ਲੋਕ, ਆਪਣੇ ਸਮਾਜ ਦੇ ਜਿੰਨੇ ਵੀ ਸਾ- ਸਾਡੇ ਹੈਗੇ ਸਹਿਯੋਗੀ ਸਾਥੀ ਹੈਗੇ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਆ ਕਿ ਇਸ ਪ੍ਰੋ- ਪ੍ਰੋਗਰਾਮ ਦੇ ਵਿੱਚ ਜਿਹੜੇ ਸਭ ਤੋਂ ਵੱਧ ਤੋਂ ਵੱਧ ਮਦਦ ਕਰਦੇ ਆ। ਔਰ ਸਾਡਾ ਜਿਹੜਾ ਪ੍ਰੋਗਰਾਮ ਕਰਾਉਣ ਦਾ ਇੱਕੋ ਹੀ ਮਕਸਦ ਆ ਕਿ ਬੱਚਿਆਂ ਨੂੰ ਜਿਹੜਾ ਸ਼ਿਕਸ਼ਿਤ ਕਰਨਾ ਔਰ ਸ਼ਿਕਸ਼ਾ ਕਰਕੇ ਜਿਹੜਾ ਉਹ ਆਪਣੇ ਵਧੀਆ ਪੋਜੀਸ਼ਨਾਂ 'ਤੇ ਜਾ ਕੇ ਜਿਹੜਾ ਆਪਣੇ ਮਾਂ ਪਿਓ ਦਾ ਨਾਮ, ਪਿੰਡ ਦਾ ਨਾਮ ਜਿਹੜਾ ਰੋਸ਼ਨ ਕਰ ਸਕਣ। ਇਹ ਸਾਡਾ ਉਦੇਸ਼ ਆ ਕਿ ਇਸ ਜਿਹੜੇ ਬੱਚਿਆਂ ਨੂੰ ਪੜ੍ਹਾਉਣਾ। ਜੈ ਭੀਮ, ਜੈ ਭਾਰਤ।
ਬਹੁਤ ਅੱਛਾ। ਮੈਂ ਬੋਲਦਾ, ਆਵਾਜ਼ ਆਉਂਦੀ?
ਆਵਾਜ਼ ਨਹੀਂ ਆਉਣੀ।
ਮੈਂ ਡੀ ਡੀ ਅਹੀਰ you UK ਤੋਂ ਮੈਂ ਆਇਆ ਔਰ ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ ਸਾਡੇ ਵਾਸਤੇ। ਬਾਬਾ ਸਾਹਿਬ ਦਾ ਜਨਮ ਦਿਨ ਆ, ਸਾਡੇ ਰਹਿਬਰ ਦਾ। ਜੇ ਕੋਈ ਰੱਬ ਸੀ ਤਾਂ ਸਾਡਾ ਬਾਬਾ ਸਾਹਿਬ ਰੱਬ ਸੀ। ਬੰਦਾ ਸ਼ੁਮਾਰ ਕਰ ਗਏ, ਕਨਸਟੀਟਿਊਸ਼ਨ ਲਿਖਿਆ, "We the people of India." ਜਾਤ ਪਾਤ ਤੇ ਸਾਫਾ ਕਰਤਾ, ਸਹੀ ਫੇਰਤੀ ਉਹਨੇ। "We the people of India" ਕਿਹਾ, ਬਹੁਤ ਚੰਗਾ ਕੀਤਾ ਉਹਨੇ। ਨਹੀਂ ਤਾਂ ਜਿਹੜਾ ਜਾਤ ਪਾਤ ਸੀ, ਕੋਹੜ ਸੀਗਾ ਇਹ। ਸਕੂਲ ਚ ਮੋਰੀ ਮੇਰੀ ਬੋਰੀ ਪਿੱਛੇ ਸੀਗੀ, ਬੀਇੰਗ ਏ ਅਨਟੱਚੇਬਲ। ਸੋ ਬਾਬਾ ਸਾਹਿਬ ਦਾ ਜਨਮ ਦਿਨ ਅੱਜ, ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਔਰ ਮੈਂ ਇੱਕ ਬੇਨਤੀ ਕਰਾਂਗਾ ਮਦਰਸ ਦੀ, ਫਾਦਰਸ ਦੀ ਕਿ ਬੱਚੇ ਨੂੰ ਪੜ੍ਹਨਾ ਪੜ੍ਹਾਉਣਾ ਆ ਬਹੁਤ ਜ਼ਰੂਰੀ ਹੈ। ਪੜ੍ਹਨਾ, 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 ਬਾਕੀ ਕੰਮ ਫੇਰ। ਪੜ੍ਹਨਗੇ ਤੇ ਗਰੀਬੀ ਦਾ ਗਲਾ ਘੁੱਟ ਦੇਣਗੇ, ਜਿੱਦਾਂ ਮੈਂ ਘੁੱਟਿਆ। ਜੱਜ ਬਣ ਗਿਆ ਇੰਗਲੈਂਡ ਜਾ ਕੇ ਮੈਂ, ਬਾਬਾ ਸਾਹਿਬ ਦੀ ਕਿਰਪਾ। ਮੈਂ ਪੈਰ ਛੂਏ ਬਾਬਾ ਸਾਹਿਬ ਦੇ ਜਦੋਂ ਸਨ ਇਕਵੰਜਾ ਚ ਆਏ ਆ ਜਲੰਧਰ ਬਾਠਾਂ ਤੋਂ ਤੋਂ ਚਾਚਾ ਕਰਮ ਚੰਦ ਦੀ ਇਲੈਕਸ਼ਨ 'ਚ ਖੜੇ ਹੋਏ ਸੀਗੇ। ਉਹ ਜਿਹੜੇ ਪੈਰ ਛੂਏ ਸੀ, ਉਹਨੇ ਮੈਨੂੰ ਸਿਰੇ ਤੋਂ ਲਾਤਾ, ਤਾਂ ਚੱਕਤਾ, ਜੱਜ ਬਣਾਤਾ। ਔਰ ਮੈਂ ਸਾਰੇ ਮਾਵਾਂ ਭੈਣਾਂ ਨੂੰ, ਮੇਰੇ ਭਰਾਵਾਂ ਨੂੰ ਕਹੂੰਗਾ, ਬੱਚੇ ਪੜ੍ਹਾਉਣੇ ਆ, ਜੱਜ ਬਣਾਉਣੇ ਆ, ਬੜੇ ਬੜੇ ਅਫਸਰ ਬਣਾਉਣੇ ਆ, ਤਦੇ ਗੱਲ ਬਣਨੀ ਆ। ਸਾਰਿਆਂ ਨੂੰ ਮੇਰਾ ਜਨਮ ਦਿਨ ਦੀ ਸਭ ਬਹੁਤ ਵਧਾਈ। ਜੈ ਭੀਮ।
ਅਸੀਂ ਬਹੁਤ ਬਹੁਤ।